ਜਿਵੇਂ ਜਿਵੇਂ ਅਸੀਂ ਤਕਨਾਲੋਜੀ ਦੇ ਵਿੱਚ ਤਰੱਕੀ ਕਰ ਰਹੇ ਹਾਂ, ਉਸ ਦੇ ਨਾਲ ਹੀ online ਠੱਗੀ ਦੇ ਮਾਮਲੇ ਵੀ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ Amritsar ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ Amritsar ਦੇ ਏਅਰਪੋਰਟ ਦੇ ਨੇੜੇ ਗਰੂਪ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਲੈਪਟਾਪ ਰੱਖ ਕੇ ਜੂਆ ਖਿਡਾਉਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਦੋਂ ਇਸ ਦੇ ਬਾਰੇ ਪੁਲਿਸ ਨੂੰ ਖਬਰ ਮਿਲੀ ਤਾਂ ਪੁਲਿਸ ਨੇ ਤੇਰਾਂ ਨੌਜਵਾਨਾਂ ਨੂੰ ਲੈਪਟਾਪ ਸਮੇਤ ਗ੍ਰਿਫਤਾਰ ਕਰ ਲਿਆ ਹੈ ਅਤੇ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਇਹ ਨੌਜਵਾਨ ਲੋਕਾਂ ਨੂੰ ਜੂਆ ਖਿਡਾਉਣ ਦੇ ਨਾਂ ਤੇ ਉਹਨਾਂ ਦੇ ਨਾਲ ਧੋਖਾਧੜੀ ਕਰਦੇ ਸੀ ਅਤੇ ਮੋਟੀਆਂ ਰਕਮਾਂ ਵਸੂਲ ਕਰ ਲੈਂਦੇ ਸੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਿਛਲੀਆਂ ਪੀਸੀਜ਼ ਦੇ ਵਿੱਚ ਇੱਕ ਗੱਲ ਕੀਤੀ ਸੀ ਕਿ ਸਾਡਾ ਜਿਹੜਾ ਪ੍ਰੋਫੈਸ਼ਨਲ ਪੁਲਿਸਿੰਗ ਔਰ ਸਾਰੇ ਹੀ ਜਿਹੜੇ ਸਾਡੇ ਆਫੀਸਰਸ ਔਰ ਉਹਨਾਂ ਨੂੰ ਅਸੀਂ ਇਹ ਕੀਤਾ ਸੀ ਕਿ ਜੋ ਵੀ ਕ੍ਰਾਈਮ ਕ੍ਰਿਮੀਨਲ ਮੈਨੇਜਮੈਂਟ ਹੈ, ਪ੍ਰੋਫੈਸ਼ਨਲ ਵੇ ਦੇ ਨਾਲ ਕੁਇਕਲੀ ਕਰਾਂਗੇ। ਸੋ ਇਹਨਾਂ ਦਿਨਾਂ ਦੇ ਵਿੱਚ ਸਾਡੇ ਦੋ ਤਿੰਨ ਇਹੋ ਜਿਹੇ ਵਾਕਿਆ ਹੋਏ ਨੇ ਕਿ ਜਿਹਨੂੰ ਅਸੀਂ ਇਨਵੈਸਟੀਗੇਟ ਬੜੇ ਸਾਡੇ ਆਫੀਸਰਸ ਨੇ, ਸਾਡੇ ਸਟਾਫ ਨੇ ਬੜੇ ਕੁਇਕਲੀ ਕੀਤਾ। ਇੱਕ ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਮੁਕੱਦਮਾ ਜਿਹੜਾ ਸੀਗਾ, ਪੱਚੀ ਤਰੀਕ ਨੂੰ ਇੱਕ ਇੱਥੇ ਕੈਮਿਸਟ ਸ਼ਾਪ ਦੇ ਵਿੱਚ ਸ਼ਾਮ ਦੇ ਟਾਈਮ ਦੇ ਵਿੱਚ ਉਹ ਗੱਲੇ 'ਚੋਂ ਉਹਨੂੰ ਪਿਸਟਲ ਦਿਖਾ ਕੇ ਕਿਸੇ ਦੇ ਲੁੱਟ ਦਾ ਮਸਲਾ ਆਇਆ ਸੀਗਾ ਔਰ ਉਹਦੇ ਵਿੱਚ ਤਿੰਨ ਸੌ ਉਨਤਾਲੀ ਨੰਬਰ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਸਿਵਲ ਲਾਈਨ ਏਰੀਏ ਦੇ ਵਿੱਚ, ਰਿਐਲਟੋ ਕੈਮੀਕਲ ਕੈਮਿਸਟ ਜਿਹੜਾ ਸੀਗਾ, ਤੇ ਇਹ ਵਾਰਦਾਤ ਤੇ ਅੰਜਾਮ ਦਿੱਤੀ ਸੀ ਕਿਸੇ ਨੇ। ਸੋ ਅਸੀਂ ਉਸ ਜਿਹੜੀ ਵਾਰਦਾਤ ਨੂੰ ਪ੍ਰੋਫੈਸ਼ਨਲੀ ਉਹਨੂੰ ਇਨਵੈਸਟੀਗੇਟ ਕੀਤਾ ਤੇ ਉਸ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਜਿਹਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਲਗਭਗ ਪੈਂਤੀ ਕੁ ਹਜ਼ਾਰ ਰੁਪਏ ਜਿਹੜੀ ਹੈ ਉਹ ਲੁੱਟ ਉੱਥੇ ਹੋਈ ਹੈ ਤੇ ਵੈਪਨ ਦੇ ਨਾਲ ਹੋਈ ਹੈ। ਸੋ ਸਾਡੀਆਂ ਟੀਮਾਂ ਦੇ ਨਾਲ ਸਾਡੇ ਜਿਹੜੇ ਏ ਡੀ ਸੀ ਪੀ ਇੱਥੇ ਇੰਚਾਰਜ ਸੀਗੇ, ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਇੱਥੇ ਮਿਸਟਰ ਦਵਿੰਦਰ ਖੋਸਾ ਔਰ ਇਹਨਾਂ ਦਾ ਜਿਹੜਾ ਸਟਾਫ ਸੀਗਾ, ਇਹਨਾਂ ਨੇ ਸਾਰੀ ਹੀ ਉਹ ਸੀ ਸੀ ਟੀ ਵੀਜ਼ ਦੇ ਔਰ ਉਦੋਂ ਬੈਕਵਰਡ ਫਾਰਵਰਡ ਸਾਰਾ ਲਿੰਕੇਜ ਕੱਢਦਿਆਂ ਹੋਇਆਂ ਅਲਟੀਮੇਟਲੀ ਜਿਹੜਾ ਉਹ ਮੁਲਜ਼ਮ ਅਰੈਸਟ ਕਰ ਲਿਆ। ਬਹੁਤ ਹੀ ਮੁਸਤੈਦੀ ਦੇ ਨਾਲ ਇੱਕ ਜਿਹੜਾ ਮੁਲਜ਼ਮ ਜਿਹਨੇ ਇੱਥੇ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਉਸ ਦਾ ਦੋਸ਼ੀ ਦਾ ਨਾਂ ਹੈ ਜਗਦੀਸ਼ ਸਿੰਘ, ਉਹ ਏਲੀਅਸ ਗੋਲਡੀ। ਇਹ ਜਿਹੜਾ ਗੋਲਡੀ ਹੈ, ਇਹ ਪਹਿਲਾਂ ਵੀ ਕੁਝ ਮੁਕੱਦਮਿਆਂ ਦੇ ਵਿੱਚ, ਚੋਰੀ ਦੇ ਮੁਕੱਦਮਿਆਂ ਦੇ ਵਿੱਚ ਔਰ ਇਸ ਤੋਂ ਇਲਾਵਾ ਕੋਈ ਹੋਰ ਜਿਹੜੇ ਇੱਕ ਸੌ ਨੌ ਵਗੈਰਾ ਇਹੋ ਜਿਹੇ ਮੁਕੱਦਮਿਆਂ 'ਚ ਲੁ ਇਹ ਵਾਰਦਾਤ ਕਰ ਚੁੱਕਾ ਸੀਗਾ ਔਰ ਨਸ਼ੇ ਦਾ ਵੀ ਆਦੀ ਸੀਗਾ। ਥਰਡ ਜਿਹੜਾ ਕੇਸ ਮੈਂ ਤੁਹਾਡੇ ਨਾਲ ਰੂਬਰੂ ਹੋਣਾ ਚਾਹੁੰਦਾ ਵਾਂ, ਉਹ ਇਹ ਹੈ ਕਿ ਜਿਹੜਾ ਸਾਡਾ ਤੁਹਾਡੇ ਨਾਲ ਇੱਕ ਬੇਸਿਕ ਕੰਸੈਪਟ ਸੀਗਾ ਕਿ ਅਸੀਂ ਜਿਹੜੀ ਪ੍ਰੋਫੈਸ਼ਨਲ ਪੁਲਿਸਿੰਗ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਉਹ ਕਰਨ ਜਾ ਰਹੇ ਹਾਂ। ਔਰ ਅਸੀਂ ਉਹ ਪਿੱਛੇ ਜਿਹੇ ਵੀ ਗੱਲ ਕਰ ਰਹੇ ਸੀ ਕਿ ਨੇਬਰਹੁੱਡ ਵਾਚ ਸਕੀਮ, ਕਿਉਂਕਿ ਤੁਸੀਂ ਸਾਰੇ ਹੀ ਜਿਹੜੇ ਪਬਲਿਕ ਜਿੰਨੇ ਵੀ ਇੱਥੋਂ ਦੇ ਬਾਸ਼ਿੰਦੇ ਨੇ, ਉਹ ਇੱਕ ਤਰ੍ਹਾਂ ਦੇ ਨਾਲ ਉਹ ਹਰ ਬੰਦਾ ਹੀ police officer in plain clothes, ਕਿਉਂਕਿ ਜਿਹੜੇ ਅਮਨ ਪਸੰਦ ਲੋਕ ਨੇ ਉਹ ਇਸ ਸੁਸਾਇਟੀ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਵੀ ਜਿਹੜਾ ਹੈਗਾ ਉਹ ਸੁਸਾਇਟੀ ਦਾ ਇੱਕ ਪਾਰਟ ਮੰਨਦੇ ਹੋਇਆਂ ਉਹਨੂੰ ਅਲਰਟ ਰਹਿਣ ਦੀ ਸੀਗੀ। ਸੋ ਇਸ ਦੇ ਤਤਪਰ ਸਾਨੂੰ ਕੁਛ ਇੱਕ ਇਨਫੋਰਮੇਸ਼ਨ ਇਹ ਆਈ ਕਿ ਕਿਸੇ ਇੱਕ ਪੋਸ਼ ਏਰੀਏ ਦੇ ਵਿੱਚ, ਜਿਹੜਾ ਕਿ ਏਅਰਪੋਰਟ ਰੋਡ ਦੇ ਨੇੜੇ ਹੈਗਾ, ਪਾਮ ਏਰੀਏ ਦੇ ਵਿੱਚ ਕਿਸੇ ਇੱਕ ਕੋਠੀ ਦੇ ਵਿੱਚ ਉਹਨਾਂ ਨੂੰ ਲੱਗੀ ਕਿ ਕੋਈ ਅਨਨੈਚੁਰਲ ਜਿਹੀ ਗੱਲ ਹੋ ਰਹੀ ਹੈ ਜਾਂ ਕੁਛ ਬਹੁਤੇ ਬੰਦੇ ਜਿਹੜੇ ਹੈ ਉਹ ਅਨਨੋਨ ਜਿਹੇ ਬੰਦੇ ਉੱਥੇ ਐਕਟਿਵ ਹੈਗੇ ਨੇ। ਸਿਰਫ ਇੰਨੀ ਹੀ ਇਨਫੋਰਮੇਸ਼ਨ ਦੇ ਉੱਤੇ ਸਾਡੇ ਜਿਹੜੇ ਏਅਰਪੋਰਟ ਦੇ ਐਸ ਐਚ ਓ ਸਾਹਿਬਾਨ ਨੇ, ਉਹਨਾਂ ਨੇ ਮੁਸਤੈਦੀ ਦਿਖਾਈ ਔਰ ਆਪਣੇ ਜਿਹੜੇ ਏਅਰਪੋਰਟ 'ਤੇ ਡੀ ਐਸ ਪੀ ਸਾਹਿਬਾਨ ਨੇ ਔਰ ਆਪਣੇ ਏ ਡੀ ਸੀ ਪੀ ਦੇ ਕਮਾਂਡ ਥੱਲੇ ਇਹਨਾਂ ਨੇ ਉਹਦੇ 'ਤੇ ਇਮੀਡੀਏਟਲੀ ਅਸੀਂ ਉਹਨੂੰ ਜਿਹੜਾ ਕੱਲ੍ਹ ਰਾਤ ਰੇਡ ਕੀਤਾ। ਉਸ ਰੇਡ ਦੇ ਵਿੱਚ ਉੱਥੇ ਜਿਹੜੇ ਹੈ ਆਲਮੋਸਟ ਤੇਰ੍ਹਾਂ ਜਿਹੜੇ ਵਿਅਕਤੀ ਜਿਹੜੇ ਨੇ ਉਹ ਅਰੈਸਟ ਕੀਤੇ ਨੇ ਔਰ ਇਹ ਤੇਰ੍ਹਾਂ ਵਿਅਕਤੀ ਜਿਹੜੇ ਨੇ ਇਹ ਟੋਟਲ ਛੱਤੀਸਗੜ੍ਹ ਏਰੀਏ ਤੋਂ ਇੱਥੇ ਆਏ ਹੋਏ ਸੀਗੇ। ਇੱਕ ਪੋਸ਼ ਏਰੀਏ ਦੇ ਵਿੱਚ ਘਰ ਲੈ ਕੇ ਦੋ ਤਿੰਨ ਮਹੀਨਿਆਂ ਤੋਂ ਇੱਥੇ ਰਹਿ ਰਹੇ ਸੀਗੇ ਔਰ ਉਹਦੇ ਵਿੱਚ ਇੱਕ ਇਹਨਾਂ ਨੇ ਆਪਣਾ ਇੱਕ ਕੰਟਰੋਲ ਰੂਮ ਟਾਈਪ ਬਣਾਇਆ ਹੋਇਆ ਸੀਗਾ। ਉਸ ਕੰਟਰੋਲ ਰੂਮ 'ਚ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹ ਅਸੀਂ ਉੱਥੋਂ ਪੰਜ ਜਿਹੜੇ ਲੈਪਟਾਪ ਔਰ ਇਹ ਸਤਾਰਾਂ ਕੁ ਮੋਬਾਈਲ, ਇਹ ਉਹਨਾਂ ਨੇ ਇੱਕ ਸਿਸਟਮ ਬਣਾਇਆ ਹੋਇਆ ਸੀਗਾ ਜਿਹਦੇ ਵਿੱਚ ਇੱਥੇ ਇੱਕ ਬੈਟਿੰਗ ਦਾ ਜਿਹੜਾ ਜਿਹਨੂੰ ਕਿ ਆਪਾਂ ਉਹ ਗੇਮਿੰਗ ਦਾ ਉਹ ਇੱਕ ਆਪਣਾ ਸਿਸਟਮ ਬਣਾਇਆ ਹੋਇਆ ਸੀਗਾ। ਔਰ ਜਿਹੜਾ ਤੁਹਾਡੇ ਮਾਧਿਅਮ ਦੱਸਣਾ ਚਾਹਾਂਗਾ ਕਿ ਜਿਹੜਾ ਯੂਥ ਹੈ ਉਹਨਾਂ ਨੂੰ ਇਹਨਾਂ ਦੀਆਂ ਆਪਣੀ ਵੈਬਸਾਈਟਸ ਦੇ ਵਿੱਚ ਲਿਆ ਕੇ ਉਹਨਾਂ ਤੋਂ ਉਹਦੇ ਵਿੱਚ ਲਾ ਕੇ ਔਰ ਫਿਰ ਇਹ ਜਿਹੜਾ ਸਮਝ ਲਓ ਕਿ ਲੁੱਟਣ ਵਾਲੀ ਕੰਮ ਹੀ ਹੈ ਕਿ ਗੇਮਿੰਗ ਦੇ ਵਿੱਚ ਇਹਨੂੰ ਲਾ ਰਹੇ ਸੀਗੇ। ਇਹਦਾ ਅਸੀਂ ਪਰਦਾਫਾਸ਼ ਕੀਤਾ ਔਰ ਤੇਰ੍ਹਾਂ ਬੰਦੇ ਅਰੈਸਟ ਕੀਤੇ ਨੇ ਔਰ ਇਹ ਜਿਹੜਾ ਇਲੈਕਟ੍ਰੋਨਿਕ ਇਕਵਿਪਮੈਂਟ ਹੈ ਇਹਨੂੰ ਅਸੀਂ ਰਿਕਵਰ ਕੀਤਾ ਅਲੋਂਗ ਵਿਦ ਦਾ ਜਿਹੜੇ ਤੁਹਾਡੇ ਜਿਹੜੇ ਮੋਬਾਈਲ ਫੋਨਸ ਨੇ ਔਰ ਉਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਕੇ ਜਿਹੜਾ ਅਸੀਂ ਇਹਦੇ 'ਤੇ ਫਰਦਰ ਇਨਵੈਸਟੀਗੇਟ ਕਰਾਂਗੇ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇੱਕ ਹੋਰ ਜਿਹੜਾ ਕੇਸ ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਕਿ ਉਨੱਤੀ ਦੀ ਰਾਤ ਨੂੰ ਸਾਡੇ ਇੱਥੇ ਏਰੀਏ ਦੇ ਵਿੱਚ ਇੱਕ ਬਜ਼ੁਰਗ ਔਰਤ ਦਾ ਇੱਕ ਮਰਡਰ ਹੋ ਗਿਆ ਸੀਗਾ ਔਰ ਡੇ ਟਾਈਮ 'ਤੇ ਹੀ ਮਰਡਰ ਹੋਇਆ ਸੀਗਾ ਔਰ ਤਕਰੀਬਨ ਚਾਰ ਔਰ ਪੰਜ ਦੇ ਵਿਚਕਾਰ ਜੇ ਹੋਇਆ ਔਰ ਸ਼ਾਮ ਨੂੰ ਗਏ, ਉਹ ਇਕੱਲੀ ਲੇਡੀ ਰਹਿ ਰਹੀ ਸੀਗੀ। ਉਸ ਘਰ ਦੇ ਵਿੱਚ ਕੁਝ ਪੀਜੀਜ਼ ਵਗੈਰਾ ਰਹਿੰਦੇ ਸੀ ਔਰ ਬਿਲਕੁਲ ਬਲਾਈਂਡ ਮਰਡਰ ਕੇਸ ਸੀਗਾ ਔਰ ਉਹਦਾ ਜਿਹੜਾ ਗਲ ਗਲੇ ਦੇ ਉੱਤੇ ਉਹ ਕੋਈ ਸ਼ਾਰਪ ਐਜ ਦੇ ਨਾਲ ਉਹਦਾ ਗਲਾ ਕੱਟਿਆ ਹੋਇਆ ਸੀਗਾ। ਸੋ ਬਿਲਕੁਲ ਬਲਾਈਂਡ ਕੇਸ ਸੀਗਾ। ਇਸ ਕੇਸ ਨੂੰ ਵੀ ਬੜਾ ਪ੍ਰੋਫੈਸ਼ਨਲ ਵੇ ਦੇ ਨਾਲ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਸਾਡੇ ਜਿਹੜੇ ਆਫੀਸਰਸ ਨੇ, ਖਾਸ ਕਰਕੇ ਡੀਐਸਪੀ ਖੋਸਾ ਵਰਿੰਦਰ ਖੋਸਾ ਬੈਠੇ ਨੇ, ਏਡੀਸੀਪੀ ਸਾਹਿਬ ਬੈਠੇ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਉੱਥੋਂ ਉਹਦੇ ਜਿਹੜੇ ਪ੍ਰੋਫੈਸ਼ਨਲ ਵੇ ਦੇ ਨਾਲ ਸਾਰੀਆਂ ਜਿਹੜੀਆਂ ਉਹ ਸਿਸਟਮ ਦੇਖ ਕੇ ਤੇ ਉਹਦੇ ਵਿੱਚ ਵੀ ਜਿਹੜਾ ਚੌਵੀ ਘੰਟੇ ਤੋਂ ਪਹਿਲਾਂ ਉਹ ਬਲਾਈਂਡ ਜਿਹੜਾ ਮਰਡਰ ਸੀਗਾ, ਜਿਹੜਾ ਵੀ ਕਾਫੀ ਸੈਂਸੇਸ਼ਨਲ ਲੱਗਦਾ ਸੀ ਆਪਾਂ ਨੂੰ, ਇਲਾਕਿਆਂ ਨੂੰ ਆਸੇ ਨੂੰ ਲੱਗਦਾ ਸੀ ਕੋਈ ਵਾਰਦਾਤ ਹੈ, ਇਹ ਕੌਣ ਬੰਦੇ ਹੋ ਸਕਦੇ ਆ, ਕੋਈ ਡਰੱਗੀ ਹੋ ਸਕਦਾ ਹੈ, ਕੌਣ ਹੋ ਸਕਦਾ ਹੈ, ਕੋਈ ਕ੍ਰਿਮੀਨਲ ਹੈ, ਉਹ ਸੋਲਵ ਕਰ ਲਿਆ। ਉਸ ਦੇ ਵਿੱਚ ਜਿਹੜੇ ਜਿਨ੍ਹਾਂ ਦੀ ਮ੍ਰਿਤੂ ਹੋਈ ਸੀਗੀ ਉਹ ਸਵਿਤਾ ਦੇਵੀ ਸੀਗੇ, ਜਿਨ੍ਹਾਂ ਦੀ ਉਮਰ ਲਗਭਗ ਸੱਠ ਸਾਲ ਦੀ ਸੀਗੀ। ਉਹਦੇ ਵਿੱਚ ਜਿਹੜਾ ਜਿਹੜਾ ਦੋਸ਼ੀ ਹੈਗਾ ਉਹ ਸੁਮੀਤ ਉਰਫ ਸ਼ਮਸ਼ੇਰ ਸਿੰਘ, ਇਹਦਾ ਜਿਹੜਾ ਇਹਨੂੰ ਅਸੀਂ ਅਰੈਸਟ ਕਰ ਲਿਆ ਔਰ ਅਰੈਸਟ ਕਰਕੇ ਉਹਦੇ ਜਿਹੜੇ ਜਿਸ ਵੈਪਨ ਦੇ ਨਾਲ ਉਹਨੇ ਮਰਡਰ ਕੀਤਾ ਉਹ ਵੈਪਨ ਵੀ ਰਿਕਵਰ ਕਰ ਲਿਆ, ਜਿਹੜੇ ਉਸ ਦਿਨ ਉਹਨੇ ਕੱਪੜੇ ਪਾਏ ਸੀਗੇ ਉਹ ਵੀ ਰਿਕਵਰ ਕਰ ਲਿਆ। ਬਾਕੀ ਜਿੰਨੀਆਂ ਵੀ ਸਾਡੀਆਂ ਇਨਵੈਸਟੀਗੇਸ਼ਨ ਦੇ ਹੈਗੇ ਆ, ਉਹਦੇ ਬਲੱਡ ਦੇ ਸਕੈਨਸ, ਹੋਰ ਜਿੰਨੀਆਂ ਵੀ ਚੀਜ਼ਾਂ ਸੀਗੀਆਂ ਉਹ ਅਸੀਂ ਰਿਕਵਰ ਕਰ ਲਈ ਹੈ। ਔਰ ਉਹ ਦੱਸਣ ਵਾਲੀ ਗੱਲ ਹੈ ਕਿ ਅਸੀਂ ਉਸ ਵੇਲੇ ਜਦੋਂ ਇਹ ਵਾਰਦਾਤ ਹੋਈ, ਸਾਡੇ ਡੀ ਸੀ ਪੀ ਸਾਹਿਬ ਵੀ ਗਏ ਮੌਕੇ 'ਤੇ, ਅਤੇ ਉਹ ਵਾਰਦਾਤ ਤੋਂ ਜਿਵੇਂ ਘੰਟੇ ਬਾਅਦ ਅਸੀਂ ਇਮੀਡੀਏਟਲੀ ਗਏ, ਥਿਊਰੀਜ਼ ਬਣੀਆਂ, ਸਾਰਾ ਦੇਖਿਆ ਅਤੇ ਉਹ ਡੀ ਸੀ ਪੀ ਸਾਹਿਬ ਮੁਖਵਿੰਦਰ ਸਿੰਘ ਹੋਣੀ ਗਏ ਅਤੇ ਉੱਥੇ ਉਹ ਵੀ ਖੜ੍ਹਾ ਹੋਇਆ ਸੀਗਾ ਵੀ ਹਾਂਜੀ ਇਹ ਮਰਡਰ ਹੋ ਗਿਆ, ਔਰ ਉਹਦੇ ਘਰ ਦੇ ਬਿਲਕੁਲ ਸਾਹਮਣੇ ਘਰ ਸੀਗਾ। ਔਰ ਤੁਸੀਂ ਇਹ ਸੋਚ ਹੀ ਨਹੀਂ ਸਕਦੇ ਹੁੰਦੇ ਵੀ ਇਹ ਸਾਹਮਣੇ ਹੈ ਔਰ ਸਾਹਮਣੇ ਨਾਲ ਤੁਹਾਡੇ ਪੁੱਛ ਰਿਹਾ ਜੀ ਇਹ ਵਾਰਦਾਤ ਹੋ ਗਈ ਹੈ, ਕਿਵੇਂ ਹੋ ਗਈ ਹੈ ਜੀ, this and that ਹੈ। ਪਰ ਇਹਨਾਂ ਨੇ ਬੜਾ ਇਹਨਾਂ ਨੂੰ ਸਾਡੇ ਜਿਹੜੇ ਆਫਿਸਰਸ ਨੇ ਇੱਕ ਤਰ੍ਹਾਂ ਦੇ ਨਾਲ ਬੜੇ ਸਾਈਕੋਲੋਜਿਸਟ ਹੁੰਦੇ ਨੇ, ਫੇਸ ਰੀਡ ਵੀ ਕੀਤਾ ਵੀ ਕਿਹੋ ਜਿਹੇ ਬੰਦੇ ਨੇ। ਸੋ ਅਸੀਂ ਉਸ ਤੋਂ ਬਾਅਦ within twelve hours technical.
Live Tej Channel ਦੇ ਲਈ Amritsar ਤੋਂ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।